ਜੇਕਰ ਤੁਸੀਂ ਵੀ ਬਾਹਰ ਜਾਣ ਦੇ ਚਾਹਵਾਨ ਹੋ ਤਾਂ ਖਬਰ ਤੁਹਾਡੇ ਮਤਲਬ ਦੀ ਹੈ। ਦੇਖਿਓ ਕਿਤੇ ਅੰਨਾ ਵਿਸ਼ਵਾਸ ਕਰਕੇ ਤੁਹਾਡੇ ਨਾਲ ਵੀ ਨਾ ਹੋ ਜਾਵੇ ਅਜਿਹਾ ਕਾਰਾ। ਫੇਸਬੁੱਕ ਦੀ ਐਡ ਨੇ ਆ ਮੁੰਡਾ ਅਜਿਹਾ ਕਸੂਤਾ ਫਸਾ ਦਿੱਤਾ ਹੈ ਕਿ ਨਾ ਤਾਂ ਇਸ ਦਾ ਵੀਜ਼ਾ ਲੱਗਿਆ ਤੇ ਨਾ ਹੀ ਪੈਸਾ ਪੱਲੇ ਪਿਆ। ਦਰਅਸਲ ਮਾਮਲਾ ਇਸ ਤਰ੍ਹਾਂ ਕਿ ਫਗਵਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਫੇਸਬੁੱਕ ਤੇ ਵੀਜ਼ਾ ਲਗਵਾਉਣ ਦੀ ਐਡਵਰਟਾਈਜ਼ਮੈਂਟ ਦੇਖੀ ਸੀ, ਜਿਸ 'ਚ ਉਹਨਾਂ ਨੇ ਦੱਸਿਆ ਕਿ ਕੁਝ ਕੁ ਲੱਖ ਰੁਪਏ 'ਚ ਨਿਊਜ਼ੀਲੈਂਡ ਦਾ ਵਰਕ ਪਰਮਿਟ ਵੀਜ਼ਾ ਮਿਲ ਜਾਵੇਗਾ। ਐਡ ਦੇਖ ਕੇ ਨੌਜਵਾਨ ਲੁਧਿਆਣੇ ਤੋਂ jalandhar ਆਇਆ। ਅੱਗੇ ਉਸ ਨਾਲ ਕੀ ਹੋਇਆ, ਆਓ ਸੁਣਦੇ ਹਾਂ।
ਵੀਰੇ, ਮੇਰਾ ਨਾਮ ਹੈਗਾ ਮਨਜਿੰਦਰ ਸਿੰਘ ਢਿੱਲੋਂ। ਮੈਂ ਮੈਂ ਵੀਰੇ ਲੁਧਿਆਣੇ ਤੋਂ।
ਅੱਛਾ, ਤੁਸੀਂ ਕਿੱਥੋਂ ਆਏ ਹੋ? ਅੱਛਾ, ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਨਾਲ ਠੱਗੀ ਹੋਈ ਹੈ, ਕਿਵੇਂ ਠੱਗੀ ਹੋਈ ਹੈ ਬਈ?
ਹਾਂਜੀ ਵੀਰੇ, ਠੱਗੀ ਵੀਰੇ ਐਕਚੁਅਲੀ ਮੈਂ ਐਡ ਦੇਖੀ ਸੀਗੀ, ਜਿੱਦਾਂ ਅੱਜ ਕੱਲ੍ਹ ਹਨਾ ਸੋਸ਼ਲ ਨੈਟਵਰਕ ਤੇ ਐਡ ਦੇਖੀ ਸੀ ਵੀਰੇ, ਫੇਸਬੁੱਕ ਤੇ।
ਕਿੱਥੇ ਐਡ ਦੇਖੀ ਸੀ? ਅੱਛਾ।
ਫੇਸਬੁੱਕ ਤੇ ਐਡ ਦੇਖੀ, ਮੇਰੀ ਹਨਾ ਇਹਨਾਂ ਨਾਲ ਥੋੜੀ ਬਹੁਤੀ ਗੱਲਬਾਤ ਹੋਈ।
ਹਾਂ।
ਮੈਂ ਇੱਥੇ jalandhar ਆਇਆ, ਇਹਨਾਂ ਨੇ ਮੇਰੇ ਤੋਂ ਪਹਿਲਾਂ ਥੋੜੇ ਜਿਹੇ ਪੈਸੇ ਲੈਤੇ, ਦੋ ਹਜ਼ਾਰ ਖਾਲੀ ਬਾਈ ਸੌ ਪਹਿਲੀ ਪਹਿਲੀ ਵਾਰ।
ਬਾਈ ਸੌ।
ਹਾਂਜੀ ਵੀਰੇ, ਵੀ ਉਹ ਫਾਈਲ ਦਾ ਹਨਾ ਜਿੱਦਾਂ ਵੀ ਚਾਰਜਸ ਹੁੰਦੇ ਆ।
ਹਾਂ। ਹੂੰ।
ਉਸ ਤੋਂ ਬਾਅਦ ਮੈਨੂੰ ਪੰਦਰਾਂ ਵੀਹ ਦਿਨ ਬਾਅਦ ਫੋਨ ਆਇਆ, ਮੈਨੂੰ ਕਹਿੰਦੇ ਜੀ ਡੇਢ ਲੱਖ ਰੁਪਈਆ ਸਾਨੂੰ ਸਬਮਿਟ ਕਰ ਜੋ।
ਹੂੰ। ਹੂੰ।
ਗੱਲ ਹੋਈ ਸੀ ਕਿ ਸੱਤ ਲੱਖ ਚ, ਬਾਕੀ ਕਹਿੰਦੇ ਸਾਢੇ ਪੰਜ ਲੱਖ ਰੁਪਈਆ ਤੁਸੀਂ ਜਦ ਬਾਹਰ ਚਲੇ ਗਏ ਨਿਊਜ਼ੀਲੈਂਡ, ਕਹਿੰਦੇ ਤੁਹਾਡੇ ਕੰਮ ਤੋਂ ਆਪਦੇ ਆਪ ਕੱਟੇ ਜਾਣੇ, ਜੋ ਗੱਲ ਹੋਈ ਸੀ ਉਹੀ ਵੀਰੇ।
ਹੂੰ। ਹੂੰ।
ਵੀ ਯਾਰ ਹੁਣ ਕੀ ਕਰੀਏ, ਵੀ ਇੱਕ ਹਿਸਾਬ ਦਾ ਬਲਾਈਂਡ ਟਰਸਟ ਕਹਿੰਦੇ ਹੁੰਦੇ ਆ, ਉਹ ਕਰ ਬੈਠੇ।
ਹੂੰ। ਹੂੰ।
ਉਹਦੇ ਕਰਕੇ ਕੀ ਚੱਕਰ ਪੈ ਗਿਆ, ਮੈਂ ਡੇਢ ਲੱਖ ਦਿੱਤਾ।
ਹੂੰ।
ਡੇਢ ਲੱਖ ਦੇਣ ਤੋਂ ਬਾਅਦ ਫਿਰ ਮੈਨੂੰ ਕਹਿੰਦੇ ਜੀ ਇੱਕ ਲੱਗਦੀ ਆ ਐਮਬੈਸੀ ਫੀਸ ਸਾਢੇ ਬਾਈ ਹਜ਼ਾਰ ਰੁਪਈਆ।
ਹੂੰ। ਹੂੰ।
ਮੈਂ ਕਿਹਾ ਵੀ ਠੀਕ ਆ ਜੀ। ਹੁਣ ਵੀਰੇ ਹੁਣ ਪੈਸੇ ਦਿੱਤੇ ਹੋਏ ਸੀ, ਮੈਂ ਕਿਹਾ ਚਲੋ ਇੰਨੇ ਕੁ ਦੇ ਦਿੰਦੇ ਆ। ਸਾਢੇ ਬਾਈ ਹਜ਼ਾਰ ਉਹ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਤੁਹਾਡਾ ਦਸ ਦਿਨ ਤੱਕ ਵੀਜ਼ਾ ਆ ਜਾਣਾ।
ਹੂੰ।
ਬਟ ਦਸ ਦਿਨ ਲੰਘੇ ਵੀਰੇ, ਮਹੀਨਾ ਲੰਘਿਆ, ਡੇਢ ਮਹੀਨਾ ਲੰਘਿਆ, ਹੁਣ ਚਾਰ ਮਹੀਨੇ ਲੰਘੇ ਸੀਗੇ, ਠੀਕ ਆ ਜੀ।
ਹੂੰ।
ਤੇ ਹੁਣ ਵੀਰੇ ਕੀ ਚੱਕਰ ਪਿਆ ਹਨਾ, ਹੁਣ ਫਿਰ ਜਦ ਇਹਨਾਂ ਆਫਿਸ ਆਏ ਸੀਗੇ ਅਸੀਂ ਆ ਲਾਸਟ ਟਾਈਮ, ਉਦੋਂ ਇੱਥੇ ਕੋਈ ਪੋਲੀਟੀਸ਼ੀਅਨ ਸੀਗੇ ਦੋ ਜਾਣੇ, ਉਹਨਾਂ ਨੇ ਸਾਨੂੰ ਥੋੜਾ ਜਿਹਾ ਭਰੋਸਾ ਦਵਾਇਆ, ਕਹਿੰਦੇ ਵੀ ਸਾਡੀ ਗਾਰੰਟੀ ਆ ਕਿ ਤੁਹਾਡੇ ਪੈਸੇ ਕਿਤੇ ਨਹੀਂ ਜਾਂਦੇ ਹੈਗੇ, ਠੀਕ ਆ ਜੀ।
ਹੂੰ। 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 ਹੂੰ।
ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਹੋਇਆ, ਉਹ ਵੀ ਹੁਣ ਬੰਦੇ ਯਾਰ ਸਾਡਾ ਫੋਨ ਹੀ ਚੱਕਣੋਂ ਹਟ ਗਏ।
ਹੂੰ।
ਪਹਿਲਾਂ ਕਹਿੰਦੇ ਵੀ ਪੂਰੇ ਪੈਸੇ ਦਵਾਵਾਂਗੇ, ਹਫ਼ਤੇ ਬਾਅਦ ਉਹਨਾਂ ਦੀ ਟੋਨ ਚੇਂਜ ਹੋ ਗਈ, ਉਹ ਕਹਿੰਦੇ ਵੀ ਜੀ ਅੱਧੇ ਪੈਸੇ ਦੇ ਸਕਦੇ ਆ।
ਹੂੰ। ਹੂੰ।
ਹਫ਼ਤੇ ਤੋਂ ਬਾਅਦ ਤਾਂ ਫੋਨ ਚੱਕਣੋਂ ਹੀ ਹਟ ਗਏ।
ਗੱਲ ਇਹ ਹੈਗੀ ਹੈ, ਤਿੰਨ ਮਹੀਨੇ ਹੋ ਗਏ ਇਹਨਾਂ ਕੋਲੋਂ ਮੈਂ ਵੀਜ਼ਾ ਪੁਰਤਗਾਲ ਲਈ ਅਪਲਾਈ ਕੀਤਾ ਸੀਗਾ। ਆਹੀ ਕਹਿੰਦੇ ਸੀ ਕਿ ਡੇਢ ਲੱਖ ਰੁਪਇਆ ਤੁਸੀਂ ਇੱਥੇ ਦੇਣਾ, ਬਾਕੀ ਪੈਸੇ ਤੁਸੀਂ ਉੱਥੇ ਜਾ ਕੇ ਦੇਣੇ।
ਹੂੰ।
ਕੰਪਨੀ ਟਿਕਟ, ਮਤਲਬ ਫੂਡ ਸਭ, ਰਿਹਾਇਸ਼ ਰੂਸ਼ ਵਗੈਰਾ ਕੰਪਨੀ ਦੇਊਗੀ, ਠੀਕ ਆ।
ਹੂੰ।
ਇਹੋ ਹੀ ਇਹਨਾਂ ਨੇ ਦਿੱਤਾ ਸੀਗਾ। ਪਹਿਲਾਂ ਇਹ ਲੈਂਦੇ ਪ੍ਰੋਸੈਸਿੰਗ ਫੀਸ ਬਾਈ ਸੌ ਰੁਪਈਆ, ਬਾਅਦ ਚ ਮੈਡੀਕਲ ਕਰਾ ਦਿੰਦੇ ਚੰਡੀਗੜ੍ਹੋਂ, ਠੀਕ ਆ, ਬੰਦੇ ਦਾ।
ਹਾਂ। ਹੂੰ।
ਉਸ ਤੋਂ ਬਾਅਦ ਆਪਣਾ ਐਮਬੈਸੀ ਫੀਸ ਲੈਂਦੇ ਆ ਬਾਈ ਬਾਈ ਹਜ਼ਾਰ ਬਾਈ ਹਜ਼ਾਰ ਪੰਜ ਸੌ ਰੁਪਈਆ, ਠੀਕ ਆ।
ਅੱਛਾ।
ਉਸ ਤੋਂ ਬਾਅਦ ਬੰਦੇ ਦੇ ਗੇੜੇ ਲਵਾਈ ਜਾਂਦੇ ਆ ਵੀ ਮਤਲਬ ਹਾਂ ਜੀ। ਮੈਂ ਤੇ ਇਹਨਾਂ ਨਾਲ ਪਹਿਲਾਂ ਵੀ ਆਇਆ ਸੀਗਾ, ਦੋ ਤਿੰਨ ਮਹੀਨੇ ਹੋ ਗਏ ਮੈਨੂੰ ਲਟਕਦੇ ਹੋਏ ਇਹਨਾਂ ਵੱਲ। ਮੈਂ ਤਾਂ ਪਹਿਲਾਂ ਵੀ ਆਇਆ ਸੀਗਾ, ਮੈਂ ਕਿਹਾ ਵੀ ਜੇ ਵੀਜ਼ਾ ਨਹੀਂ ਲਵਾਉਣਾ ਮੇਰੇ ਪੈਸੇ ਵਾਪਸ ਕਰ ਦਿਓ, ਕਿਉਂਕਿ ਲਿਖ ਕੇ ਦਿੱਤਾ ਹੋਇਆ ਇਹਨਾਂ ਨੇ ਬਕਾਇਦਾ, ਮੈਂ ਲਿਖ ਕੇ ਦਿੱਤਾ ਹੋਇਆ ਵੀ ਪੈਸੇ ਵਾਪਸ ਕਰਾਂਗੇ।
ਦਿਖਾਓ ਤੁਸੀਂ ਕਾਗਜ਼ ਕਿਹੜੇ ਹੈਗੇ ਤੁਹਾਡੇ ਕੋਲ?
ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹਨਾਂ ਨੇ ਲਿਖ ਕੇ ਦਿੱਤਾ ਵੀ ਪੈਸੇ ਅਸੀਂ ਵਾਪਸ ਕਰਾਂਗੇ। ਠੀਕ ਹੈ ਜੀ, ਉਹ ਕਹਿੰਦੇ ਠੀਕ ਹੈ, ਤੁਹਾਡਾ ਵੀ ਆਪਣਾ ਸੋਮਵਾਰ ਤੱਕ ਦਾ ਵੀਜ਼ੇ ਦਾ ਹੱਲ ਹੋ ਜੂ, ਵੀਜ਼ਾ ਵੀਜ਼ੇ ਦਾ ਹੱਲ ਹੋ ਜੂਗਾ, ਨਹੀਂ ਤਾਂ ਕੋਈ ਨਾ ਕੋਈ ਆ। ਉਹ ਅੱਜ ਦਫ਼ਤਰ ਹੀ ਬੰਦ ਆ, ਦੇਖੋ।
ਤੇ ਕੌਣ ਤੁਹਾਨੂੰ, ਤੁਸੀਂ ਕਿਵੇਂ ਅਹ, ਦੇਖਿਆ ਸੀ ਇਹਨਾਂ ਕੋ ਆਏ, ਕਿਵੇਂ ਅਪਰੋਚ ਕੀਤੀ ਤੁਸੀਂ ਇਹਨਾਂ ਕੋ?
ਫੇਸਬੁੱਕ ਤੋਂ ਦੇਖ ਕੇ।
ਫੇਸਬੁੱਕ ਤੇ ਐਡ ਦੇਖੀ ਸੀ?
ਹਾਂਜੀ, ਐਡ ਦੇਖ ਕੇ।
ਅੱਛਾ, ਤੇ ਕਿ ਕਿੱਥੇ ਦਾ ਤੁਸੀਂ ਵੀਜ਼ਾ ਲਵਾਉਣਾ ਸੀ? ਕਿੰਨੇ ਪੈਸੇ ਦਿੱਤੇ?
ਪੁਰਤਗਾਲ ਦਾ ਜੀ।
ਕਿੰਨੇ ਪੈਸੇ?
ਕਰੀਬ ਤੀਹ ਪੈਂਤੀ ਹਜ਼ਾਰ ਰੁਪਇਆ ਦਿੱਤਾ। ਇੱਕ ਦੋ ਬੰਦਿਆਂ ਦੇ ਹੋਰ ਮੈਂ ਨਾਲ ਦਿੱਤੇ ਜੀ, ਆਪਣੇ ਸੱਜਣ ਮਿੱਤਰਾਂ ਦੇ ਪੈਸੇ ਵੀ ਨਾਲ ਦਿੱਤੇ ਆ।
ਅੱਛਾ, ਟੋਟਲ ਕਿੰਨੇ ਬੰਦੇ ਨਾਲ ਤੁਸੀਂ ਸੀਗੇ?
ਤਿੰਨ ਬੰਦੇ ਜੀ।
ਉੱਥੇ ਹੀ ਮੌਕੇ ਤੇ ਪਹੁੰਚੇ ਪੀੜਤ ਨੌਜਵਾਨ ਦੇ ਦੋਸਤ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਵੀਜ਼ਾ ਓਵਰਸੀਜ਼ ਅਸੀਂ ਆਏ ਜੀ, ਵੀਜ਼ਾ ਓਵਰਸੀਜ਼ ਐਕਸੈਸ ਦੇ ਵਿੱਚ Bedi market near bus stand. Manjeet Singh ਜੋ ਕਿ ਸਾਡੇ ਅੱਛੇ ਮਿੱਤਰ ਨੇ ਲੁਧਿਆਣੇ ਤੋਂ, ਉਹਨਾਂ ਦੇ ਨਾਲ ਇਹਨਾਂ ਨੇ ਪੰਜ ਸੱਤ ਮਹੀਨੇ ਪਹਿਲੇ ਠੱਗੀ ਕਰ ਲਈ ਸੀ। ਨਿਊਜ਼ੀਲੈਂਡ ਭੇਜਣ ਦੇ ਨਾਂ ਤੇ ਸੱਤ ਲੱਖ ਦੇ ਵਿੱਚ ਨਿਊਜ਼ੀਲੈਂਡ ਭੇਜਿਆ ਜਾਏਗਾ, ਦੇਣਾ ਪਏਗਾ ਡੇਢ ਲੱਖ, ਬਾਕੀ ਤੁਹਾਨੂੰ ਉੱਥੇ ਜਾ ਕੇ ਕਟਵਾਉਣਾ ਪਏਗਾ ਕੰਮ ਕਰਕੇ। ਸੋ ਚੱਕਰ ਇਹ ਹੈ ਕਿ ਇਹ ਤੋਂ ਪਤਾ ਲੱਗਦਾ ਕਿ ਠੱਗੀ ਹੋਈ ਹੈ ਤੇ ਬਾਈ ਨਾਮ ਬਾਈ ਹਜ਼ਾਰ ਰੁਪਏ ਇਹਨਾਂ ਕੋਲ ਹੋਰ ਲੈ ਲਿਆ, ਕੋਈ ਮੈਡੀਕਲ ਦੇ ਨਾਮ ਤੇ ਪੈਸੇ ਲੈ ਲਏ। ਇੱਕ ਲੱਖ ਅੱਸੀ ਹਜ਼ਾਰ ਰੁਪਈਆ ਇਹਨਾਂ ਕੋਲ ਠੱਗੀ ਮਾਰੀ ਗਈ ਹੈ। ਜਦੋਂ ਆਉਂਦੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵਾ ਕਿ ਹੋਊਗੇ ਦੇ ਦਾਂਗੇ, ਨਹੀਂ ਤਾਂ ਕੁਛ ਨਹੀਂ, ਤਾਂ ਜੱਜ ਨੂੰ ਕਹਿਣਾ ਕਹਿ ਦੇ। ਸੋ ਇਹਨਾਂ ਨੇ ਅੱਜ ਸਾਡੇ ਤੱਕ ਆਪਣੀ ਆਵਾਜ਼ ਲਗਾਈ ਹੈ ਤੇ ਅਸੀਂ ਸਮਾਜ ਦੇ ਸੇਵਕ ਹਾਂ, ਅਸੀਂ ਸੇਵਾ ਕਰਨ ਲਈ ਅੱਜ ਇੱਥੇ ਤੱਕ ਪਹੁੰਚੇ ਹਾਂ। ਮੇਰੇ ਨਾਲ ਦੀਪਕ ਥਾਪਰ ਜੀ ਜ਼ਿਲ੍ਹਾ ਪ੍ਰਧਾਨ ਤੇ ਬਲਜੀਤ ਢਿੱਲੋਂ ਜੀ ਵੀ ਪਹੁੰਚੇ ਨੇ।
ਨਹੀਂ, ਅੱਛਾ, ਇਹ ਮੈਨੂੰ ਮੈਨੂੰ ਥੋੜਾ ਜਿਹਾ ਦੱਸ ਦਿਓ ਕਿ ਠੱਗੀ ਕਿਸ ਹਿਸਾਬ ਦੇ ਨਾਲ ਇਹਨਾਂ ਨੇ ਮਾਰੀ ਹੈਗੀ ਹੈ?
ਠੱਗੀ ਇਸ ਹਿਸਾਬ ਦੇ ਨਾਲ ਮਾਰੀ ਹੈ, ਇਹਨਾਂ ਨੇ ਐਡ ਲਗਾਈ ਹੈ ਕਿ ਨਿਊਜ਼ੀਲੈਂਡ ਸੱਤ ਲੱਖ ਦੇ ਵਿੱਚ ਕਿ ਡੇਢ ਲੱਖ ਰੁਪਈਆ ਤੁਸੀਂ ਇੱਥੇ ਦੇਣਾ, ਬਾਕੀ ਜਾ ਕੇ ਤੁਸੀਂ ਉੱਥੇ ਕਟਵਾਣੇ ਆ ਕੰਮ ਕਰਕੇ। ਇਹਨਾਂ ਨੇ ਡੇਢ ਲੱਖ ਰੁਪਈਆ ਦੇ ਦਿੱਤਾ, ਫਿਰ ਇਹਨਾਂ ਨੂੰ ਮੈਡੀਕਲ, ਝੂਠਾ ਮੈਡੀਕਲ ਕਰਵਾਇਆ ਨਾ ਉੱਥੇ ਜਾ ਕੇ ਚੰਡੀਗੜ੍ਹ। ਸੋ ਇੱਕ ਇੱਕ ਲੱਖ ਤਕਰੀਬਨ ਅੱਸੀ ਹਜ਼ਾਰ ਰੁਪਇਆ ਬਣ ਗਿਆ। ਹੁਣ ਜਦੋਂ ਇਹਨਾਂ ਦਾ ਕੋਈ ਦਸ ਦਿਨ ਚ ਵੀਜ਼ਾ ਨਹੀਂ ਆ, ਅੱਠ ਸੱਤ ਅੱਠ ਦਸ ਮਹੀਨੇ ਹੋ ਗਏ ਆ, ਇਹ ਪੈਸੇ ਮੰਗਣ ਆਉਂਦੇ ਆ ਤੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਤੇ ਇਹਨਾਂ ਨੂੰ ਨਾ ਪੈਸੇ ਇੱਥੋਂ ਮਿਲਦੇ, ਨਾ ਕੋਈ ਉਮੀਦ ਨਾ ਕੁਛ। ਇਹ ਇੱਕ ਬੰਦਾ ਨਹੀਂ ਤੇ ਕਈ ਬੰਦਿਆਂ ਨਾਲ ਠੱਗੀ ਹੋ ਚੁੱਕੀ ਹੈ। ਤੇ ਸ਼ਿਵ ਸੈਨਾ ਸਮਾਜ ਦੇ ਮੈਂ ਨਰਿੰਦਰ ਥਾਪਰ, ਜਦੋਂ ਸਮਾਜ ਦੇ ਲੋਕ ਸਾਡੇ ਕੋਲ ਆਉਂਦੇ ਆ, ਅਸੀਂ ਉਹਦੇ ਉਹਨਾਂ ਦੀ ਬਿਲਕੁਲ ਉਹਨਾਂ ਦੀ ਪੈਰਵਾਈ ਕਰੀਦੀ ਹੈ ਸਮਾਜ ਦੇ ਲੋਕਾਂ ਦੀ, ਕਿ ਭੋਲੇ ਭਾਲੇ ਲੋਕ ਜਿਹੜੇ ਠੱਗੇ ਜਾਂਦੇ ਆ ਉਹ ਉਹਨਾਂ ਦਾ ਨਾ ਠੱਗੀ ਨਾ ਹੋਵੇ। ਪ੍ਰਸ਼ਾਸਨ ਨੂੰ ਅਸੀਂ ਅਗਾਹ ਕਰੀਦਾ। ਇੱਥੇ ਜੇ ਚੌਂਕੀ ਇੰਚਾਰਜ ਸਾਹਿਬ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਜਾਂ ਅਗਰ ਸੀਪੀ ਸਾਹਿਬ ਨਾਲ ਕਰਨੀ ਪਈ ਉਹਨਾਂ ਨੂੰ ਕਰਾਂਗੇ, ਡੀਸੀ ਸਾਹਿਬ ਨਾਲ ਕਰਨੀ ਪਈ ਉਹਨਾਂ ਨਾਲ ਵੀ ਕਰਾਂਗੇ।
ਅੱਛਾ, ਇਹ ਇੱਥੇ ਦੇ ਕੌਣ ਮਾਲਕ ਨੇ, ਇਹ ਕਿਹੜੀ ਕੰਪਨੀ ਹੈ?
ਇਹ ਬੇਦੀ ਬੇਦੀ ਕੰਪਲੈਕਸ ਹੈ, ਇਹ ਜਾਂ ਤਾਂ ਮੈਨੂੰ ਲੱਗਦਾ ਕਿ ਰੈਂਟ ਤੇ ਆਫਿਸ ਹੋਏਗਾ ਤੇ ਕਾਫੀ ਆਫਿਸ ਸੈਂਟਰ ਮਾਰਕੀਟ jalandhar ਨੇੜੇ ਤੇੜੇ ਬੱਸ ਸਟੈਂਡ ਬਹੁਤ ਸਾਰੇ ਆਫਿਸ ਉਹ ਠੱਗੀਆਂ ਦੇ ਹੈਗੇ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਰਿਆਂ ਦੇ ਆਫਿਸ ਇੱਕ ਵਾਰੀ ਬੰਦ ਕਰਕੇ ਜਿਨ੍ਹਾਂ ਕੋਲ ਲਾਇਸੈਂਸ ਹੈ ਜਾਂ ਪੱਕੇ ਸਬੂਤ ਹੈਗੇ ਜਾਂ ਇੱਦਾਂ ਦੀ ਕੋਈ ਹੋਣਾ ਚਾਹੀਦਾ ਕਿ ਉਹੀ ਆਫਿਸ ਖੋਲ੍ਹਣ, ਬਾਕੀ ਸਭ ਬੰਦ ਹੋ ਜਾਣੇ ਚਾਹੀਦੇ।
ਖੈਰ, ਕੋਈ ਪਹਿਲਾ ਮਾਮਲਾ ਨਹੀਂ ਜਦੋਂ ਬਾਹਰ ਜਾਣ ਦੇ ਨਾਮ ਤੇ ਕਿਸੇ ਨਾਲ ਠੱਗੀ ਕੀਤੀ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ, ਸੋ ਲੋੜ ਹੈ ਲੋਕਾਂ ਨੂੰ ਇੱਥੇ ਸੁਚੇਤ ਹੋਣ ਦੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।